ਜ਼ਿਲ੍ਹਾ ਮੋਹਾਲੀ ਦੀ ਥਾਣਾ ਸਦਰ Kharar ਪੁਲਿਸ ਨੂੰ ਡੀਐਸਪੀ ਕਰਨ ਸੰਧੂ ਦੀ ਅਗਵਾਈ ਵਿੱਚ ਮਿਲੀ ਵੱਡੀ ਸਫਲਤਾ। ਗੁਪਤ ਸੂਚਨਾ ਦੇ ਆਧਾਰ ਤੇ ਮੋਹਾਲੀ ਦੇ ਪਿੰਡ ਮਦਨਹੇੜੀ ਵਿੱਚ ਛਾਪੇਮਾਰੀ ਕਰ ਆਰੋਪੀ ਨੂੰ ਖੇਤ ਵਿੱਚ ਲਗਾਏ ਗਏ ਅਫੀਮ ਦੇ ਬੂਟਿਆਂ ਸਮੇਤ ਕੀਤਾ ਗਿਆ ਕਾਬੂ, ਜਿਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਡੀਐਸਪੀ ਕਰਨ ਸੰਧੂ।
ਸਾਨੂੰ ਜੀ ਮੁਖਬਰੀ ਮਿਲੀ ਸੀ ਕਿ ਇੱਕ ਕੁਲਵਿੰਦਰ ਸਿੰਘ ਨਾਮ ਦਾ ਵਿਅਕਤੀ ਹੈ ਜੋ ਮਦਨਹੇੜੀ ਪਿੰਡ ਦਾ ਰਹਿਣ ਵਾਲਾ, ਇਸ ਨੇ ਆਪਣੇ ਜਿਹੜੇ ਘਰ ਦੀ ਚਾਰ ਦੀਵਾਰੀ ਦੇ ਅੰਦਰ ਕਿਆਰੀ 'ਚ ਜਿਹੜੇ ਅਫੀਮ ਦੇ ਜਿਹੜੇ ਡੋਡੇ ਬੀਜੇ ਹੋਏ ਹਨ। ਉਸ ਮੁਖਬਰੀ ਤੇ ਐਕਟ ਕਰਦੇ ਹੋਏ ਅਸੀਂ ਉੱਥੋਂ ਜਿਹੜੇ ਆ ਟੋਟਲ ਬਾਨਵੇਂ ਬਾਨਵੇਂ ਜਿਹੜੇ ਪੌਦੇ ਨੇ ਅਫੀਮ ਦੇ, ਜਿਨ੍ਹਾਂ 'ਚ ਟੋਟਲ ਇੱਕ ਸੌ ਉਨਾਹਠ ਅ, ਅਫੀਮ ਦੇ ਡੋਡੇ ਜਿਹੜੇ ਸੀਗੇ ਉਹ ਬਰਾਮਦ ਕੀਤੇ ਨੇ ਤੇ ਉਸ ਤੇ ਮੁਕੱਦਮਾ ਦਰਜ ਕਰ ਦਿੱਤਾ ਗਿਆ।
ਕਿੰਨੀ ਕੁ ਸਰ ਇਹਦੇ 'ਚ weight ਕਿੰਨਾ ਕੁ ਹੈ?
ਟੋਟਲ ਪੰਜ ਕਿਲੋ ਇੱਕ ਸੌ ਪੰਜਾਹ ਗ੍ਰਾਮ ਦੇ ਕਰੀਬ weight ਹੈਗਾ ਜੀ।
ਸਰ, ਇਹ ਵੇਚਦਾ ਸੀ ਜਾਂ ਕੀ ਕਰਦਾ ਸੀ ਅੱਗੇ?
ਅਹ ਦੇਖੋ, ਮੁੱਢਲੀ ਪੁੱਛਗਿੱਛ ਤਾਂ ਇਹਨੇ ਇਹੀ ਦੱਸਿਆ ਕਿ ਇਹ ਆਪਣੀ ਸੈਲਫ ਕੰਜ਼ੰਪਸ਼ਨ ਲਈ ਯੂਜ਼ ਕਰ ਰਿਹਾ ਸੀਗਾ, ਪਰ ਅਸੀਂ ਇੱਕ ਵਾਰ ਇਹਦਾ ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਕਿ ਕੀ ਇਹ ਵਾਕਈ ਕੋਈ ਅੱਗੇ ਕਮਰਸ਼ੀਅਲ ਤੌਰ ਤੇ ਵੇਚਣ ਦੀ ਕੋਈ ਗਤੀਵਿਧੀ 'ਚ ਇਨਵੋਲਵ ਸੀ ਜਾਂ ਨਹੀਂ ਸੀ।
ਸਰ, ਕਿੰਨੇ ਕੁ ਟਾਈਮ ਤੋਂ ਕਰ ਰਿਹਾ ਸੀ ਜੀ?
ਇਹ ਜੀ ਅਹ ਮਤਲਬ ਸੈਕਿੰਡ ਸੈਕਿੰਡ ਟਾਈਮ ਦੇ ਕਰੀਬ ਇਹਨੇ ਜੋ ਦੱਸਿਆ ਹੈਗਾ ਕੀਤਾ ਸੀਗਾ, ਬਾਕੀ ਇਹਦੇ ਤੋਂ ਹੁਣ ਪੁੱਛਗਿੱਛ ਸਾਰੀ ਚੀਜ਼ ਸਾਹਮਣੇ ਆਊਗੀ।